ਪ੍ਰੈਸ ਦੇ ਵੀ ਕਾਫੀ ਫੈਕਸ਼ਨਸ ਨੇ ਉਹਨੂੰ ਹਾਈਲਾਈਟ ਕੀਤਾ ਤੇ ਸਾਨੂੰ ਵੀ ਲੱਗਦਾ ਪਈ ਜਿਹੜੇ ਫੈਕਟਸ ਆ, ਉਹ ਕੋਈ ਸੀਮਤ ਨਹੀਂ ਇਸ ਗੱਲ ਤੱਕ ਪਈ ਇੱਕ ਬੀਡੀਓ ਜਾਂ ਇੱਕ ਅਕਾਊਂਟੈਂਟ ਇਹ ਸਾਰਾ ਕੁਝ ਐਡੇ ਵੱਡੇ ਵੱਡੇ ਘਪਲੇ ਕਰਦੇ ਪ੍ਰੀ ਮੈਚੁਰ। ਔਰ ਮਾਨਯੋਗ ਹਾਈ ਕੋਰਟ ਨੇ ਉਹਨਾਂ ਤੇ ਰੋਕ ਵੀ ਲਾਈ, ਉਹਦੇ ਬਾਵਜੂਦ ਉਹਨਾਂ ਨੇ ਐਡਮਿਨਿਸਟ੍ਰੇਟਰ ਲਾ ਰੱਖੇ ਤੇ ਪੰਦਰਾਂ ਨੌ ਚੌਵੀ ਨੂੰ ਸੱਤ ਮਹੀਨੇ ਬਾਅਦ ਤਕਰੀਬਨ ਦੁਬਾਰਾ ਇਲੈਕਸ਼ਨ ਹੋਏ ਤੇ ਫਿਰ ਜਿਹੜੀ ਸਹੁੰ ਚੁਕਾਈ ਗਈ ਤਿੰਨ ਬਾਰਾਂ ਚੌਵੀ ਨੂੰ। ਇਸ ਪੀਰੀਅਡ ਦੇ ਵਿੱਚ ਬਹੁਤ ਵੱਡੇ ਵੱਡੇ ਘਪਲੇ ਹੋਏ ਆ ਜਿਹੜੇ ਫੰਡਾਂ ਦੀ ਬੰਗਲਿੰਗ ਹੋਈ ਹੈ। ਉਹਦੇ 'ਚ ਕੀ ਕੀਤਾ ਗਿਆ? ਮਾਹਿਲਪੁਰ ਬਲਾਕ ਦਾ ਚਾਰਜ ਸੀਗਾ ਉਸ ਲਈ ਕੋਈ ਇੱਕ ਇੱਕ ਕਰੋੜ ਰੁਪਈਆ ਇਹਨਾਂ ਨੇ ਵੱਖ-ਵੱਖ ਤਰੀਕਾਂ ਤੇ ਕਢਵਾਇਆ। ਜਿਹੜਾ ਉੱਥੇ ਦਾ ਹਰਵਿੰਦਰ ਸਿੰਘ ਨੇ, ਜਿਹੜਾ ਉੱਥੇ ਦਾ ਸੀਗਾ ਬੀਡੀਓ, ਉਹਨੂੰ ਜਬਰੀ ਛੁੱਟੀ ਭੇਜਿਆ ਗਿਆ ਤੇ ਇਹਨੂੰ ਚਾਰਜ ਦਿੱਤਾ ਗਿਆ। ਉਸ ਚਾਰਜ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਬਿਲਕੁਲ ਕਲੀਅਰ ਕੱਟ ਲਿਖਿਆ ਕਿ ਇਹਨੂੰ ਡੀਡੀ ਪਾਵਰਸ ਦਿੱਤੀਆਂ ਜਾਂਦੀਆਂ, ਇਹ ਸਿਰਫ ਨਰੇਗਾ ਦੇ ਪੈਸੇ ਡਿਸਟਰੀਬਿਊਟ ਕਰੇਗਾ ਤੇ ਤਨਖਾਹਾਂ ਦੇਗਾ। ਕਲੀਅਰ ਆ ਚਾਰਜ ਦੇ ਵਿੱਚ। ਤੇ ਇਹਨਾਂ ਨੇ ਓਵਰ ਐਂਡ ਅਬਵ ਨਰੇਗਾ ਦੇ ਪੈਸੇ ਦੇਣੇ, ਸੈਲਰੀ ਦੇਣੀਆਂ, ਬਹੁਤ ਸਾਰੇ ਪੈਸੇ ਫਰਜ਼ੀ ਲੋਕਾਂ ਨੂੰ ਕੱਢਤੇ ਔਰ ਉਹਨਾਂ ਦੇ ਅਗੇਂਸਟ ਕੋਈ ਕੰਮ ਨਹੀਂ ਹੋਇਆ। ਜਿਸ ਤਰ੍ਹਾਂ ਯੂਨਾਈਟਿਡ ਪਾਈਪਸ ਪਾਈਪਸ ਪੇਵਰਸ ਨੂੰ ਪੈਸੇ ਦੇ ਦਿੱਤੇ, ਰਾਜਾ ਸੇਲਜ਼ ਕਾਰਪੋਰੇਸ਼ਨ ਨੂੰ ਪੈਸੇ ਦੇ ਦਿੱਤੇ, ਇਹਨਾਂ ਨੇ ਕੰਮ ਨਹੀਂ ਕੋਈ ਕੀਤਾ। ਪੰਜ ਉਹ ਪੰਚਾਇਤਾਂ ਨੂੰ ਦਿੱਤੇ ਪੈਸੇ ਇਹਨਾਂ ਨੇ। ਚੱਬੇਵਾਲ ਦੀ ਬੈਠੇ ਆ ਸਾਡੇ ਸਰਦਾਰ ਸੋਹਣ ਸਿੰਘ ਠੰਡਲ ਜੀ, ਹਕੂਮਤਪੁਰ, ਕੋਟ ਫਤੋਹੀ, ਬਹਿਬਲਪੁਰ ਤੇ ਠੁਆਣਾ, ਜਿੱਥੇ ਇੱਕੋ ਹੀ ਐਡਮਿਨਿਸਟ੍ਰੇਟਰ ਹੈ ਨਾ, ਪੰਜਾਂ 'ਚ ਇੱਕੋ ਹੀ ਐਡਮਿਨਿਸਟ੍ਰੇਟਰ ਆ ਤੇ ਇੱਕੋ ਹੀ ਸੈਕਟਰੀ ਆ। ਉੱਥੇ ਪੰਚਾਇਤਾਂ ਨੇ, ਇਹਨਾਂ ਪੰਚਾਇਤਾਂ ਨੇ ਪੈਸੇ ਕਢਾ ਲਏ, ਐਡਮਿਨਿਸਟ੍ਰੇਟਰਾਂ ਨੇ ਪੈਸੇ ਕਢਾ ਲਏ ਸੈਕਟਰੀ ਨਾਲ ਰਲ ਕੇ, ਉਹਨਾਂ ਦੇ ਅਗੇਂਸਟ ਕੋਈ ਕੰਮ ਨਹੀਂ ਹੋਇਆ। ਔਰ ਜਿਸਲੇ ਇਹਦਾ ਪਤਾ ਲੱਗਿਆ, ਜਿਹੜਾ ਜਿਹੜਾ ਬੀਡੀਓ ਛੁੱਟੀ ਤੇ ਭੇਜਿਆ ਸੀ ਉਹਨੂੰ, ਉਹਨੇ ਇੱਕ ਆਪ ਲਿਖਤੀ ਕੰਪਲੇਂਟ ਦਿੱਤੀ ਪਹਿਲੋਂ। ਉਹ ਲਿਖਤੀ ਕੰਪਲੇਂਟ ਉਹਨੇ ਦਿੱਤੀ ਕਿ ਮੈਨੂੰ ਪਤਾ ਲੱਗਿਆ ਕਿ ਇਸ ਮਾਮਲੇ ਦੇ ਵਿੱਚ ਬਹੁਤ ਵੱਡੇ ਫਰਾਡ ਹੋ ਗਏ, ਬਹੁਤ ਵੱਡੇ ਬੰਗਲਿੰਗ ਹੋ ਗਈ ਆ ਤੇ ਕਰੋੜ ਰੁਪਏ ਦੇ ਕਰੀਬ ਇੱਥੇ ਘਪਲਾ ਹੋ ਗਿਆ ਤੇ ਮੈਂ ਦੁਬਾਰਾ ਚਾਰਜ ਲੈਣਾ ਚਾਹੁੰਦਾ। ਉਹਨੇ ਇੱਕ ਕੰਪਲੇਂਟ ਕੀਤੀ ਡੀਡੀਪੀਓ ਨੂੰ, ਉੱਤੇ ਕੋਈ ਕਾਰਵਾਈ ਨਹੀਂ ਹੋਈ। ਫਿਰ ਉਹਨੇ ਦੂਸਰੀ ਕੰਪਲੇਂਟ ਕੀਤੀ ਤਿੰਨ ਤਿੰਨ ਪੱਚੀ ਨੂੰ ਡਾਇਰੈਕਟਰ ਨੂੰ।
ਤੇ ਹਾਲੇ ਤੱਕ ਕਾਰਵਾਈ ਜੇ ਸਹੀ ਪੁੱਛੋ ਤਾਂ ਉੱਤੇ ਵੀ ਕੋਈ ਨਹੀਂ ਹੋਈ। ਔਰ ਕੱਲੀ ਕੱਲੀ ਆਈਟਮ ਜਿਹੜੀ ਆ ਪੈਸੇ ਕਢਾਉਣ ਦੀ, ਉਹਨੇ ਡਿਟੇਲ ਦਿੱਤੀ ਆ, ਨਾਲ ਕਲੀਅਰ ਲਿਖਿਆ ਕਿ ਉੱਥੇ ਨਾ ਕੋਈ ਸਮਾਨ ਆਇਆ, ਨਾ ਕੋਈ ਕੰਮ ਹੋਇਆ। ਤੇ ਸਭ ਤੋਂ ਇੰਟਰਸਟਿੰਗ ਗੱਲ ਇਹ ਆ, ਕੁਝ ਫਰਮਾਂ ਨੂੰ ਪੈਸੇ ਦਿੱਤੇ ਗਏ ਤੇ ਕੁਝ ਇੰਡੀਵਿਜੂਅਲ ਬੰਦਿਆਂ ਨੂੰ ਪੈਸੇ ਦਿੱਤੇ ਗਏ। ਜਿੱਦਾਂ ਰਾਜਾ ਸੇਲਜ਼ ਕਾਰਪੋਰੇਸ਼ਨ, ਉਹ ਟਿਊਬਵੈੱਲ ਲਾਉਂਦੇ ਆ, ਨਵਾਂ ਸ਼ਹਿਰ ਦੀ ਫਰਮ ਆ, ਪਰ ਕੰਮ ਕੋਈ ਨਹੀਂ ਹੋਇਆ। ਯੂਨਾਈਟਿਡ ਪਾਈਪਸ ਐਂਡ ਪੇਵਰਸ, ਇਹਨਾਂ ਇਹਨਾਂ ਇਹ ਬਾੜੀਆਂ ਕਲਾਂ ਦੀ ਫਰਮ ਆ, ਇਹਨਾਂ ਨੇ ਵੀ ਕੋਈ ਕੰਮ ਨਹੀਂ ਕੀਤਾ। ਇੱਕ ਮਨਦੀਪ ਸਿੰਘ ਨੂੰ ਪੇਮੈਂਟਾਂ ਹੋਈਆਂ ਤਿੰਨ ਚਾਰ ਪੰਜ ਲੱਖ ਦੀ ਨਾ, ਮਨਜੀਤ ਮਨਦੀਪ ਸਿੰਘ ਨੂੰ ਵੀ ਪੇਮੈਂਟਸ ਹੋਈਆਂ। ਤੇ ਉਹ ਮਨਦੀਪ ਸਿੰਘ ਜਿਹੜਾ ਹੈਗਾ, ਉਹ ਹੁਸ਼ਿਆਰਪੁਰ ਦੇ ਐਮ ਸੀ, ਆਮ ਆਦਮੀ ਪਾਰਟੀ ਦਾ ਐਮ ਸੀ ਹਰਵਿੰਦਰ ਸਿੰਘ ਦਾ ਮੁੰਡਾ ਹੈ। ਬਾਰ-ਬਾਰ ਉਸ ਮਨਦੀਪ ਸਿੰਘ ਨੂੰ ਇਸ ਕੰਪਲੇਂਟ 'ਚ ਵੀ ਲਿਖਿਆ ਪਿਆ, ਉਹਨੂੰ ਪੇਮੈਂਟਾਂ ਹੋਈਆਂ ਚਾਰ ਲੱਖ ਪੈਂਹਠ ਹਜ਼ਾਰ ਇੱਕ ਪੇਮੈਂਟ ਹੋਈ। ਇੱਦਾਂ ਕਰਕੇ ਨਾ ਕਈ ਸਾਰੀਆਂ ਪੇਮੈਂਟਾਂ ਡਿਟੇਲਸ ਦੀਆਂ ਵੱਖ ਵੱਖ ਸਮਿਆਂ 'ਤੇ ਆਈਆਂ। ਇੱਦਾਂ ਹੀ ਇਹਨੂੰ ਇਹਨੂੰ ਹਾਜੀਪੁਰ ਦਾ ਜਦੋਂ ਚਾਰਜ ਦਿੱਤਾ ਗਿਆ, ਉੱਥੇ ਵੀ ਇਹਨੇ ਪੈਸੇ ਇੱਦਾਂ ਹੀ ਵਿਡਰਾਅ ਕੀਤੇ। ਇੱਕ ਇੱਕ ਫਰਮ ਆ ਅਸ਼ਵਨੀ ਨਾਹਰ, ਉਹਨੂੰ ਪੰਜ ਪੰਜਾਹ ਲੱਖ, ਪੰਜ ਲੱਖ ਤੇ ਸਵਾ ਪੰਜ, ਦੋ ਲੱਖ, ਸਾਢੇ ਸਵਾ ਸੱਤ ਲੱਖ ਦਿੱਤਾ। ਇੱਕ ਕੌਸ਼ਲ ਪਲਾਈ ਪਲਾਈਵੁੱਡਸ ਆ, ਉਹਨੂੰ ਸਵਾ ਲੱਖ ਦਿੱਤਾ ਪੇਂਟਿੰਗ ਦਾ। ਇੱਕ ਜਲੰਧਰ ਦੀ ਫਰਮ ਆ, ਉਹਨੂੰ ਪੈਸੇ ਦੇ ਦਿੱਤੇ ਅੱਠ ਲੱਖ ਰੁਪਈਆ। ਇੱਕ ਚਾਵਲਾ ਫਰਨੀਚਰ ਆ, ਉਹਨੂੰ ਸਵਾ ਦੋ ਲੱਖ ਦੇ ਦਿੱਤਾ। ਗੁਪਤਾ ਇਲੈਕਟ੍ਰੋਨਿਕਸ ਆ, ਕੋਈ ਸਮਾਨ ਨਹੀਂ ਆਇਆ, ਦੋ ਲੱਖ ਦੇ ਦਿੱਤਾ। ਸੋ ਇਸ ਤਰੀਕੇ ਦੇ ਨਾਲ ਇੱਕ ਗੁਰਦਾਸਪੁਰ ਦੀ ਫਰਮ ਆ ਨੰਦਾ ਇੰਟਰਪ੍ਰਾਈਜ਼, ਉਹਨੂੰ ਦੋ ਲੱਖ ਰੁਪਈਆ ਦੇ ਦਿੱਤਾ। ਸੋ ਪੈਸੇ ਕੱਢੇ ਗਏ, ਕੰਮ ਕੋਈ ਨਹੀਂ ਹੋਇਆ। ਬਲੋਕ ਟੂ ਦੇ ਵਿੱਚ ਵੀ ਇੱਦਾਂ ਹੀ ਹੋਇਆ। ਬਾਈ ਲੱਖ ਰੁਪਈਆ ਇਹਨਾਂ ਦੇ ਚੱਬੇਵਾਲ ਦੀ ਪੰਚਾਇਤਾਂ ਦੇ ਉਹ ਕਢਵਾ ਲਏ ਤੇ ਮਹਿਲਾਂ ਵਾਲੀ ਦੇ ਐਡਮਿਨਿਸਟ੍ਰੇਟਰ ਦੇ ਖਾਤੇ 'ਚ ਪਾਤਾ। ਜਾਂ ਨਹੀਂ, ਕੋਕਾ ਕੋਲਾ ਨੇ ਦੋ ਜਿਹੜੇ ਆ ਪੌਂਡਸ ਟੋਭੇ, ਉਹਨਾਂ ਨੂੰ ਠੀਕ ਕਰਾਉਣ ਲਈ ਚੌਦਾਂ ਲੱਖ ਰੁਪਈਆ ਦਿੱਤਾ ਸੀ ਮਹਿਲਾਂ ਵਾਲੀ ਤੇ ਬੱਸੀ ਹਸਤਕਾਂ। ਉਹ ਪੈਸੇ ਸਿੱਧੇ ਪੇਮੈਂਟ ਕਰਤੇ, ਉੱਥੇ ਵੀ ਕੰਮ ਨਹੀਂ ਹੋਇਆ। ਮਨਦੀਪ ਸਿੰਘ ਨੂੰ ਪੇਮੈਂਟ ਕਰਤੇ ਹੋਏ। ਸੋ ਕਹਿਣ ਤੋਂ ਭਾਵ ਇਹ ਆ ਕਿ ਕੋਈ ਵੀ ਬੰਦਾ ਇਸ ਲੈਵਲ ਦਾ ਆਫੀਸਰ ਉਹ ਐਡਾ ਵੱਡਾ ਘਪਲਾ ਨਹੀਂ ਕਰ ਸਕਦਾ ਜਦ ਤੱਕ ਕੋਈ ਉਹਨੂੰ ਸਪੋਰਟ ਨਾ ਹੋਵੇ। ਸੋ ਅੱਜ ਇਹ ਫੈਕਟਸ ਤਾਂ ਸਾਰੇ ਆ ਗਏ ਆ, ਅਸੀਂ ਇਹਨੂੰ ਬਹੁਤਾ ਰਿਪੀਟ ਕਰਨ ਦੇਣ ਦੀ ਗੱਲ ਨਹੀਂ। ਸਵਾਲ ਆਇਆ, ਘਪਲਾ ਹੋਇਆ, ਸਭ ਕੁਝ ਹੋਇਆ। ਸੋ ਸਾਡੇ ਇੱਥੇ ਬੈਠਣ ਦੀ ਗੱਲ ਹੈ, ਇਹ ਵੀ ਠੰਡਲ ਸਾਹਿਬ ਵੀ ਦੱਸਣਗੇ ਇਸ ਮਾਮਲੇ 'ਚ ਗੱਲ ਤੇ ਭੈਣ ਜੀ ਵੀ ਦੱਸਣਗੇ।